ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਜ਼ਿਆਦਾ ਜਿਹੜੇ ਡੌਗਸ ਨੇ?
ਇਸ ਟਾਈਮ ਮੇਰੇ ਕੋਲੇ ਦੋ ਡੌਗਸ ਜਿਹੜੇ 24 ਘੰਟੇ, 24 ਘੰਟੇ, ਸੌਰੀ, 12 ਘੰਟੇ ਅੰਦਰ ਰਹਿੰਦੇ ਨੇ, ਬਾਕੀ ਡੌਗਸ ਬਾਹਰ ਨੇ। ਮੇਰੇ ਖਿਆਲ ਪੰਜ ਸੱਤ ਹੈਗੇ ਨੇ ਜਿਹੜੇ ਕਿ ਸਿਰਫ ਖਾਣਾ ਖਾਣ ਆਉਂਦੇ ਨੇ, ਬਟ ਜਿਹੜੇ ਪਰਮਾਨੈਂਟ ਰਹਿ ਰਹੇ ਨੇ ਉਹ ਦਿਨ ਵੇਲੇ ਅੰਦਰ ਰਹਿੰਦੇ ਨੇ, ਰਾਤ ਨੂੰ ਬਾਹਰ ਚਲੇ ਜਾਂਦੇ ਨੇ। ਕਹਿੰਦੇ ਹੁੰਦੇ ਆ ਕਿ ਜਾਨਵਰ, ਮਤਲਬ ਕਿ ਇਨਸਾਨ ਤੇ ਜਾਨਵਰ 'ਚ ਫਰਕ ਹੈ, ਪਰ ਮੇਰੇ ਖਿਆਲ ਨਹੀਂ ਹੈ। ਮੇਰੇ ਖਿਆਲ ਇਨਸਾਨ ਉਲਟਾ ਜਾਨਵਰ ਹੈ, ਜਾਨਵਰ ਇਨਸਾਨ ਹੈ।
ਕੈਟ ਵੀ ਰੱਖੀ ਹੋਈ ਹੈ, ਬੜੀ ਸੋਹਣੀ ਜੀ ਹੈ। ਕਦੇ ਇਹਨਾਂ ਦੇ ਵਿੱਚ ਫਾਈਟ ਨਹੀਂ ਹੁੰਦੀ ਵੀ ਕੈਟ ਦੀ ਤੇ ਡੌਗ ਦੀ? ਕਿਉਂਕਿ ਡੌਗ ਤੇ ਕੈਟ ਦੀ ਆਪਸ ਦੇ ਬਣਦੀ ਨਹੀਂ।
ਆਹ ਬਿੱਲੀ ਆਈ ਸੀ, ਇਹਦਾ ਨਾਮ ਗੁੰਨੂ ਹੈ। ਇਹ ਛੋਟੀ ਜਿਹੀ ਸੀਗੀ, ਇਹਦੇ ਹਾਲਾਤ ਇੰਨੇ ਖਰਾਬ ਸੀ, ਨਿੱਕੀ ਜਿਹੀ ਸੀਗੀ, ਇਹਦੀ ਲੱਤ ਟੁੱਟੀ ਹੋਈ ਸੀ, ਮੂੰਹ ਪੂਰਾ ਖਰਾਬ ਸੀ। ਤੇ ਉਸ ਟਾਈਮ ਤੇ ਇਹਦੇ ਹਾਲਾਤ ਦੇਖ ਕੇ ਸ਼ਾਇਦ ਇਹਨਾਂ ਨੇ ਇਹਨੂੰ ਕੁਝ ਵੀ ਨਹੀਂ ਕਿਹਾ। ਹੌਲੀ ਹੌਲੀ ਇਹ ਨਾਲ ਰਹਿਣਾ ਸ਼ੁਰੂ ਕੀਤਾ, ਜਦ ਮੈਂ ਵੀ ਨਾਲ ਰਹਿੰਦੀ ਸੀ, ਤੇ ਮੈਂ ਕਦੇ ਵੀ ਨਹੀਂ ਦੇਖਿਆ, ਉਲਟਾ ਇਹ ਤੰਗ ਕਰਦੀ ਹੈ। ਠੀਕ ਹੈ, ਇੰਨੀ ਕੁ ਜ਼ਿਆਦਾ ਹੈਵਾਨੀਅਤ ਇਸ ਟਾਈਮ ਦੁਨੀਆ 'ਚ ਹੋ ਚੁੱਕੀ ਹੈ ਨਾ। ਤੁਸੀਂ ਕਹਿ ਰਹੇ ਸੀ ਕੁੜੀਆਂ ਦੇ ਰੇਪ ਹੁੰਦੇ ਆ, ਲੋਕੀ ਜਾਨਵਰ ਜਿਹੜੇ ਬੇਜ਼ੁਬਾਨੇ ਜਾਨਵਰ ਨੇ, ਉਹਨਾਂ ਨੂੰ ਹੱਥ ਪਾਉਣ ਤੋਂ ਪਹਿਲੇ ਵੀ ਮੁੰਡੇ ਸ਼ਰਮਾਉਂਦੇ ਨਹੀਂ। ਮੇਰੀ ਫੀਮੇਲ ਡੋਗੀ ਫਰੂਟੀ ਬਾਹਰ ਸੀਗੀ। ਉਹ ਹੋਇਆ ਕੀ ਸੀਗਾ, ਰਾਤ ਨੂੰ 10 ਕੁ ਵਜੇ ਦਾ ਟਾਈਮ ਸੀ, ਮੈਂ ਬਾਹਰ ਜਾ ਕੇ ਦੇਖਿਆ ਕਿ ਫਰੂਟੀ ਜਿਹੜੀ ਮੇਰੀ ਫੀਮੇਲ ਡੋਗੀ ਹੈ, ਉਹ ਚੂੰ ਚੂੰ ਕਰ ਰਹੀ ਸੀਗੀ। ਨਾਲ ਇਹਨਾਂ ਦੀ ਹੱਟ ਬਣੀ ਹੋਈ ਹੈ ਇਹਦੇ ਵਿੱਚ। ਮੈਂ ਜਿਵੇਂ ਬਾਹਰ ਨਿਕਲੀ ਹਾਂ, ਮੈਂ ਬਾਹਰ ਜਾ ਕੇ ਦੇਖਿਆ, ਉਹ ਭੱਜ ਕੇ ਆ ਕੇ ਮੇਰੇ ਨਾਲ ਚਿਪਕ ਗਈ, ਪਿੱਛੇ ਇੱਕ ਮੁੰਡਾ ਨਿਕਲ ਰਿਹਾ। ਮੇਰਾ ਉਸ ਟਾਈਮ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ, ਮੈਂ ਚਲੋ ਮੈਂ ਕੈਮਰੇ ਸਾਹਮਣੇ ਕਹਿ ਰਹੀ ਹਾਂ, ਮੈਂ ਉਹਨੂੰ ਬਹੁਤ ਕੁੱਟਿਆ ਉਸ ਟਾਈਮ ਤੇ। ਉਹਦੇ ਕੱਪੜੇ ਉਹਦੇ ਓਪਨ ਸੀਗੇ, ਅੱਧੇ ਉਹਦੇ ਕੱਪੜੇ ਸਰੀਰ ਤੇ ਨਹੀਂ ਸੀਗੇ, ਠੀਕ ਹੈ। ਉੱਥੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਉਹ ਮੇਰੀ ਡੋਗੀ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਕਾਫੀ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਕਾਫੀ ਦੋਸਤਾਂ ਤੋਂ ਸੁਣਨ ਨੂੰ ਮਿਲਦਾ ਹੈ, ਡੌਗਸ ਹੋ ਗਈਆਂ, ਕੈਟ ਹੋ ਗਈਆਂ, ਕਈ ਵਾਰੀ ਤੇ ਜਾਨਵਰ ਮਰ ਵੀ ਜਾਂਦੇ ਆ। ਸਭ ਤੋਂ ਪਹਿਲੇ ਤੇ ਇਹ ਆਂਦਾ ਹੈ ਕਿ ਜਲਦੀ ਕਲਯੁੱਗ ਖਤਮ ਹੋ ਜੇ, ਕਿਉਂਕਿ ਪਤਾ ਕੀ ਚੀਜ਼ ਹੈ, ਜਿਸ ਹਿਸਾਬ ਦਾ ਇਹ ਟਾਈਮ ਚੱਲ ਰਿਹਾ, ਵਕਤ ਚੱਲ ਰਿਹਾ ਨਾ ਇਸ ਟਾਈਮ ਦਾ, ਇਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਜਿਵੇਂ ਜਿਵੇਂ ਅੱਗੇ ਅੱਗੇ ਸਮਾਂ ਵਧੂਗਾ, ਸਾਡਾ ਜੀਣਾ ਹੋਰ ਮੁਸ਼ਕਿਲ ਹੋਏਗਾ। ਕਹਿੰਦੇ ਹੁੰਦੇ ਸੀ ਨਾ ਕਿ ਭਰੂਣ ਹੱਤਿਆ, ਮੈਨੂੰ ਲੱਗਦਾ ਹੁਣ ਸ਼ੁਰੂ ਹੋਏਗੀ। ਹੁਣ ਜਦੋਂ ਕੋਈ ਭਰੂਣ ਹੱਤਿਆ ਕਰੂਗਾ ਤੇ ਪੁੱਛਣ ਤੇ ਜਵਾਬ ਪਤਾ ਕੀ ਮਿਲੂਗਾ? ਕੀ ਕਰਨਾ ਆਪਾਂ ਪੈਦਾ ਕਰਕੇ ਕੁੜੀ ਨੂੰ? ਰੇਪ ਕਰਨ ਵਾਸਤੇ ਪੈਦਾ ਕਰਨੀ ਆਪਾਂ?
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਲੁਧਿਆਣੇ ਦੀ ਇੱਕ ਇੱਦਾਂ ਦੀ ਕੁੜੀ ਨਾਲ ਮਿਲਵਾਵਾਂਗੇ ਜੋ ਕਿ ਡੌਗ ਸਟਰੀਟ ਜਿਹੜੀ ਹੈ ਸੇਵਾ ਕਰ ਰਹੀ ਹੈ, ਨਾਲ ਦੀ ਨਾਲ ਉਹਨਾਂ ਨੇ ਕੈਟਸ ਵੀ ਰੱਖੇ ਹੋਏ ਨੇ ਤੇ ਸਾਡੇ ਨਾਲ ਪੂਨਮ ਜੀ ਮੌਜੂਦ ਨੇ, ਸਾਰੀ ਗੱਲਬਾਤ ਕਰਦੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਟਰੀਟ ਡੌਗ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਕਿੰਨੇ ਅੱਜ ਤੱਕ ਜਿਹੜੇ ਡੌਗਸ ਦੀ ਤੁਸੀਂ ਇਸ ਤਰੀਕੇ ਨਾਲ ਸੇਵਾ ਜਿਹੜੇ ਕਰ ਚੁੱਕੇ ਹੋ?
ਮੈਂ ਇਹ ਨਹੀਂ ਕਹਿ ਸਕਦੀ ਕਦੋਂ ਤੋਂ ਕਰ ਰਹੀ ਹਾਂ, ਕਿਉਂਕਿ ਇਹ ਸ਼ਾਇਦ ਜਦੋਂ ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੋਈ ਆਪਣੀ, ਉਦੋਂ ਤੋਂ ਮੈਂ ਇਹ ਚੀਜ਼ਾਂ, ਚੀਜ਼ਾਂ ਨਹੀਂ ਕਹਿ ਸਕਦੀ, ਸੋਰੀ, ਸੇਵਾ ਕਰਦੀ ਆ ਰਹੀ ਹਾਂ।
ਸੇਵਾ ਕਰਦੇ ਆ ਰਹੇ ਹੋ।
ਹਾਂਜੀ, ਹਾਂਜੀ।
ਤੇ ਕਿੰਨੇ ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਜ਼ਿਆਦਾ ਜਿਹੜੇ ਡੌਗਸ ਨੇ?
ਇਸ ਟਾਈਮ ਮੇਰੇ ਕੋਲੇ ਦੋ ਡੋਗਸ ਜਿਹੜੇ 24 ਘੰਟੇ, 24 ਘੰਟੇ, ਸੋਰੀ, 12 ਘੰਟੇ ਅੰਦਰ ਰਹਿੰਦੇ ਨੇ, ਬਾਕੀ ਡੋਗਸ ਬਾਹਰ ਨੇ। ਮੇਰੇ ਖਿਆਲ ਪੰਜ ਸੱਤ ਹੈਗੇ ਨੇ ਜਿਹੜੇ ਕਿ ਸਿਰਫ ਖਾਣਾ ਖਾਣ ਆਉਂਦੇ ਨੇ, ਬਟ ਜਿਹੜੇ ਪਰਮਾਨੈਂਟ ਰਹਿ ਰਹੇ ਨੇ ਉਹ ਦਿਨ ਵੇਲੇ ਅੰਦਰ ਰਹਿੰਦੇ ਨੇ, ਰਾਤ ਨੂੰ ਬਾਹਰ ਚਲੇ ਜਾਂਦੇ ਨੇ।
ਕਿਸ ਤਰੀਕੇ ਨਾਲ ਇਹਨਾਂ ਨਾਲ ਹੈ ਨਾ ਪਿਆਰ ਪਿਆ, ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਾਂਭਦੇ ਹੋ, ਇੱਕ ਲਾਈਕ ਆ ਮਾਂ ਵਰਗਾ ਕੰਮ ਕਰਦੇ ਹੋ, ਕਿੱਦਾਂ ਇਹਨਾਂ ਨੂੰ ਮੈਨੇਜ ਕਰਦੇ ਹੋ?
ਦੇਖੋ, ਗੱਲ ਪਿਆਰ ਦੀ ਹੈ। ਕਹਿੰਦੇ ਹੁੰਦੇ ਆ ਕਿ ਜਾਨਵਰ, ਮਤਲਬ ਕਿ ਇਨਸਾਨ ਤੇ ਜਾਨਵਰ 'ਚ ਫਰਕ ਹੈ, ਪਰ ਮੇਰੇ ਖਿਆਲ ਨਹੀਂ ਹੈ। ਮੇਰੇ ਖਿਆਲ ਇਨਸਾਨ ਉਲਟਾ ਜਾਨਵਰ ਹੈ, ਜਾਨਵਰ ਇਨਸਾਨ ਹੈ। ਕਿਉਂ? ਕਿਉਂਕਿ ਆਪਾਂ ਇਨਸਾਨ ਨੂੰ ਜਿੰਨਾ ਮਰਜ਼ੀ ਸਮਝਾਈਏ, ਹੈ ਨਾ, ਜਿੰਨਾ ਮਰਜ਼ੀ ਉਹਨੂੰ ਸਹੀ ਰਾਸਤੇ ਪਾਉਣ ਦੀ ਕੋਸ਼ਿਸ਼ ਕਰੀਏ, ਉਹ ਨਹੀਂ, ਉਹ ਫੇਰ ਵੀ ਗਲਤ ਰਾਸਤੇ ਚੱਲਦਾ। ਪਰ ਜਾਨਵਰ, ਉਹਨੂੰ ਦੋ ਟਾਈਮ ਦੀ ਤੁਸੀਂ ਰੋਟੀ ਦੇ ਦਿਓ, ਠੀਕ ਹੈ, ਥੋੜ੍ਹਾ ਜਿਹਾ ਪਿਆਰ ਕਰ ਦਿਓ, ਮੈਂ ਕਹਿੰਦੀ ਹਾਂ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਉਹ ਤੁਹਾਡੀ ਸੇਵਾ ਕਰਨਗੇ। ਇਹ ਉਹੀ ਨੇ।
ਬਿਲਕੁਲ। ਕੈਟ ਵੀ ਰੱਖੀ ਹੋਈ ਹੈ, ਬੜੀ ਸੋਹਣੀ ਜੀ ਹੈ। ਕਦੇ ਇਹਨਾਂ ਦੇ ਵਿੱਚ ਫਾਈਟ ਨਹੀਂ ਹੁੰਦੀ ਵੀ ਕੈਟ ਨਹੀਂ ਤੇ ਡੌਗ ਦੀ? ਕਿਉਂਕਿ ਡੌਗ ਤੇ ਕੈਟ ਦੇ ਆਪਸ ਦੇ ਬਣਦੀ ਨਹੀਂ, ਕਿਉਂਕਿ ਹਮੇਸ਼ਾ ਹੀ ਜਿਹੜੇ ਡੌਗਸ ਹੁੰਦੇ ਨੇ ਕੈਟ ਨੂੰ ਖਾਣ ਨੂੰ ਦੌੜਦੇ ਆ ਵੀ ਹਾਂ ਇਹਨੂੰ ਮਤਲਬ ਮਾਰ ਦੇਣਾ, ਇਹਨੂੰ ਖਾ ਜਾਣਾ, ਕੁਛ ਇੱਦਾਂ ਦਾ।
ਨਹੀਂ, ਜਦੋਂ ਬਚਪਨ 'ਚ ਕੈਟ ਆਈ ਸੀਗੀ, ਆਹ ਬਿੱਲੀ ਆਈ ਸੀ, ਇਹਦਾ ਨਾਮ ਗੁੰਨੂ ਹੈ।
ਜੀ।
ਇਹ ਛੋਟੀ ਜਿਹੀ ਸੀਗੀ ਇਹ, ਇਹਦੇ ਹਾਲਾਤ ਇੰਨੇ ਖਰਾਬ ਸੀ, ਮੈਨੂੰ ਲੱਗਦਾ, ਮੇਰੀ ਫੀਲਿੰਗਸ ਹੈ ਮੇਰੀਆਂ ਆਪਣੀਆਂ, ਕਿ ਇਹਨਾਂ ਨੇ ਜਦੋਂ ਦੇਖਿਆ ਸੀ ਨਾ, ਸ਼ਾਇਦ ਇਹਨੂੰ ਦੇਖੇ ਇਹਦੇ ਹਾਲਾਤ, ਜਦੋਂ ਇਹ ਨਿੱਕੀ ਜਿਹੀ ਸੀਗੀ, ਇਹਦੀ ਲੱਤ ਟੁੱਟੀ ਹੋਈ ਸੀ, ਮੂੰਹ ਪੂਰਾ ਖਰਾਬ ਸੀ, ਅਤੇ ਉਸ ਟਾਈਮ 'ਤੇ ਇਹਦੇ ਹਾਲਾਤ ਦੇਖ ਕੇ ਸ਼ਾਇਦ ਇਹਨਾਂ ਨੇ ਇਹਨੂੰ ਕੁਛ ਵੀ ਨਹੀਂ ਕਿਹਾ।
ਹੂੰ।
ਹੌਲੀ ਹੌਲੀ ਇਹ ਨਾਲ ਰਹਿਣਾ ਸ਼ੁਰੂ ਕੀਤਾ, ਜਦ ਮੈਂ ਵੀ ਨਾਲ ਰਹਿੰਦੀ ਸੀ, ਅਤੇ ਮੈਂ ਕਦੇ ਵੀ ਨਹੀਂ ਦੇਖਿਆ, ਉਲਟਾ ਇਹ ਤੰਗ ਕਰਦੀ ਆ।
ਅੱਛਾ।
ਹਾਂਜੀ, ਇਹ ਜੰਪ ਕਰਦੀ ਆ, ਉਹਨਾਂ ਦੇ ਕੰਨ ਖਿੱਚਦੀ ਆ, ਉਹਨਾਂ ਦੇ ਉੱਪਰ ਚੜ੍ਹਦੀ ਆ, ਉਹਨਾਂ ਨੂੰ ਤੰਗ ਕਰਦੀ ਆ। ਇਹ ਉਲਟਾ ਤੰਗ ਕਰਦੀ ਆ, ਉਹ ਕੁਛ ਨਹੀਂ ਕਹਿੰਦੇ।
ਅੱਛਾ, ਏਡੇ ਮਾੜੇ ਹਾਲਾਤ ਸੀਗੇ, ਫਿਰ ਕਿਸ ਤਰੀਕੇ ਨਾਲ ਇਹ ਤੁਹਾਨੂੰ ਮਿਲੇ, ਕਿਸ ਤਰੀਕੇ ਨਾਲ ਤੁਸੀਂ ਜਿਹੜੇ ਆਪਣੀ ਕੈਟ ਦੀ ਜਿਹੜੀ ਜਾਨ ਬਚਾਈ ਤੇ ਅੱਜ ਕਿੰਨੇ ਇਅਰਸ ਦੇ ਨੇ?
ਇਹਦੀ 1 ਸਾਲ ਦੀ ਹੋ ਗਈ ਹੈ ਇਹ। ਇਹ ਜੀ ਮੇਰੇ ਦੋ ਸਟੂਡੈਂਟ ਨੇ, ਆਦਰਸ਼ ਔਰ ਉਹਦੇ ਬ੍ਰਦਰ, ਉਹ ਦੋ ਕੁੱਤਿਆਂ ਤੋਂ ਇਹਨੂੰ ਬਚਾ ਕੇ ਲਿਆਏ ਸੀ। ਇਹ 10 ਕੁ ਦਿਨਾਂ ਦੀ ਸੀਗੀ, ਦੋ ਕੁੱਤਿਆਂ ਤੋਂ ਬਚਾ ਕੇ ਲਿਆਏ ਸੀ। ਉਸ ਟਾਈਮ ਇਹਦੇ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਸੀ ਕਿ ਡਾਕਟਰ ਨੇ ਕਿਹਾ ਸੀ ਕਿ ਇਹਦੇ ਬਚਣ ਦੀ ਉਮੀਦ ਨਹੀਂ ਹੈ, ਪਰ ਫਿਰ ਵੀ ਡਾਕਟਰ ਨੇ ਕਿਹਾ ਕਿ ਚਲੋ ਤੁਸੀਂ ਆਪਣੇ ਵੱਲੋਂ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖੋ। ਅਤੇ ਮੈਂ ਬਸ ਪਿਆਰ, ਪਿਆਰ ਕਹਿੰਦੇ ਨਾ ਜਿਹਨੂੰ, ਮੈਂ ਉਹ ਤਰੀਕਾ ਅਜ਼ਮਾਇਆ ਸੀ ਉਸ ਟਾਈਮ 'ਤੇ।
ਹੂੰ।
ਮੈਂ ਪਿਆਰ ਨਾਲ ਇਹਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਤਕਲੀਫ ਹੋਈ ਸੀ, ਮੈਨੂੰ ਵੀ ਤਕਲੀਫ ਹੋਈ ਹੈ, ਦਿਨ ਰਾਤ ਤਕਲੀਫ ਹੋਈ ਸੀ, ਪਰ ਮੈਂ ਇੱਕ ਮਾਂ ਨੂੰ ਆਪਣੀ, ਮਤਲਬ ਕਿ ਆਪਣੇ ਆਪ ਨੂੰ ਇਹਦੀ ਮਾਂ ਦੀ ਜਗ੍ਹਾ ਰੱਖ ਕੇ ਮੈਂ ਬਸ ਪਿਆਰ ਦਿੱਤਾ ਸੀ ਇਹਨੂੰ।
ਹੂੰ।
ਹੌਲੀ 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 ਰਿਕਵਰੀ ਹੋ ਗਈ ਸੀ।
ਕਿਸ ਤਰੀਕੇ ਦਾ ਮਤਲਬ ਇਹਨੂੰ ਪਿਆਰ ਦਿੱਤਾ ਹੈ ਤੁਸੀਂ, ਕਿਸ ਤਰੀਕੇ ਨਾਲ ਮਤਲਬ ਠੀਕ ਕੀਤਾ? ਤੁਸੀਂ ਕਿਹਾ ਫੇਸ ਜਿਹੜਾ ਪੂਰਾ ਕੱਟਿਆ ਹੋਇਆ ਸੀਗਾ ਤੇ ਬਹੁਤ ਛੋਟੀ ਜੀ ਸੀਗੀ ਤੇ ਹੱਡੀਆਂ ਵੀ ਟੁੱਟੀਆਂ ਹੋਣੀਆਂ ਨੇ, ਕਿਸ ਤਰੀਕੇ ਨਾਲ ਸਾਂਭਿਆ ਇਹਨੂੰ?
ਸਿਆਣਿਆਂ ਨੇ ਕਿਹਾ ਹੋਇਆ, ਮੇਰੇ ਘਰੇ ਹੀ ਮੇਰੇ ਦਾਦੀ ਨੇ ਕਿਹਾ ਸੀ ਕਿ ਕਹਿੰਦੇ ਆ ਕਿ ਜਦੋਂ ਬੱਚਾ ਅਗਰ ਛੋਟਾ ਜਿਹਾ ਬੱਚਾ ਹੁੰਦਾ ਨਾ, ਪੈਦਾ ਹੁੰਦਾ, ਉਹ ਸਭ ਤੋਂ ਪਹਿਲੇ ਨਾ ਉਹਨੂੰ ਮਾਂ ਨੂੰ ਦਿੰਦੇ ਆ। ਅਤੇ ਜਦੋਂ ਵੀ ਕੋਈ ਬੱਚਾ ਰੋਵੇ, ਚਾਹੇ ਬਿਮਾਰ ਹੈ, ਸਿਆਣਿਆਂ ਦੀਆਂ ਗੱਲਾਂ ਨੇ ਇਹ, ਅਤੇ ਉਹ ਕਹਿੰਦੇ ਕਿ ਬੱਚੇ ਨੂੰ ਜਦੋਂ ਮਾਂ ਆਪਣੀ ਬੁੱਕਲ 'ਚ ਲੈਂਦੀ ਆ ਨਾ, ਅਤੇ ਬੱਚਾ ਭਾਵੇਂ ਰੋਂਦਾ ਵੀ ਹੋਵੇ ਉਹ ਵੀ ਚੁੱਪ ਹੋ ਜਾਂਦਾ, ਭਾਵੇਂ ਬਿਮਾਰ ਹੋਵੇ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਮੈਂ ਉਹੀ ਚੀਜ਼ ਮਤਲਬ ਕਿ ਅਜ਼ਮਾਈ ਸੀਗੀ, ਅਪਣਾਈ ਸੀਗੀ। ਮੈਂ ਕੀ ਕੀਤਾ ਸੀ, ਮੈਂ ਇਹਨੂੰ ਛੋਟੀ ਜਿਹੀ ਨੂੰ ਮੈਂ ਵੀ ਐਹੀਂ ਬੁੱਕਲ 'ਚ ਲੈ ਲਿਆ ਸੀ ਅਤੇ ਮੈਂ ਬੁੱਕਲ 'ਚੋਂ ਇਹਨੂੰ 3-4 ਦਿਨ ਕੱਢਿਆ ਨਹੀਂ ਸੀਗਾ, 4-5 ਦਿਨ ਕੱਢਿਆ ਨਹੀਂ ਸੀ ਇਹਨੂੰ। ਅਤੇ ਹੌਲੀ ਹੌਲੀ ਉਹ ਚੀਜ਼ ਮੈਂ ਦੇਖੀ, ਫੀਲ ਕੀਤੀ ਮੈਂ ਕਿ ਜਦੋਂ ਮੈਂ ਬੁੱਕਲ 'ਚ ਰੱਖਦੀ ਸੀ ਇਹ ਚੁੱਪ ਰਹਿੰਦੀ ਸੀ, ਇਹਨੂੰ ਦਵਾਈ ਦਾ ਅਸਰ ਵੀ ਹੁੰਦਾ ਸੀ ਅਤੇ ਚੁੱਪ ਵੀ ਰਹਿੰਦੀ ਸੀ। ਬਸ ਐਵੇਂ ਐਵੇਂ ਕੱਢਿਆ ਸੀ ਟਾਈਮ ਉਹ।
ਅੱਛਾ, ਜਿਵੇਂ ਫਿਰ ਵਾਸ਼ਰੂਮ ਵਗੈਰਾ ਕਿਸ ਤਰੀਕੇ ਨਾਲ ਮਤਲਬ ਕਰਦੇ ਸੀ? ਫਿਰ ਤਾਂ ਤੁਸੀਂ ਮਤਲਬ ਤੁਹਾਡੇ ਕੱਪੜੇ ਸਾਰੇ ਗੰਦੇ ਹੋ ਗਏ ਹੋਣੇ ਆ, ਫਿਰ ਤੁਸੀਂ ਆਪਣੇ ਆਪ ਨੂੰ, ਤੁਸੀਂ ਆਪਣੇ ਪਰਸਨਲ ਕੰਮ ਵੀ ਹੁੰਦੇ ਨੇ, ਫਿਰ ਉਹਨਾਂ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਦੇ ਸੀ?
ਸਟਾਰਟਿੰਗ 'ਚ ਆਪਣਾ ਸੂਸੂ ਪੋਟੀ ਸਾਰਾ ਮੇਰੇ ਉੱਪਰ ਹੀ ਕਰਦੀ ਹੁੰਦੀ ਸੀ, ਪਰ ਉਸ ਟਾਈਮ ਇਹਦੇ ਹਾਲਾਤ ਇੰਨੇ ਕੁ ਖਰਾਬ ਸੀਗੇ ਕਿ ਮੈਨੂੰ ਇਹ ਵੀ ਨਹੀਂ ਸੀ ਕਿ ਮੈਂ ਆਪਣੇ ਕੱਪੜੇ ਚੇਂਜ ਕਰਾਂ। ਮੈਂ 4 ਦਿਨ ਆਪਣੇ ਕੱਪੜੇ ਚੇਂਜ ਨਹੀਂ ਸੀ ਕੀਤੇ। ਉਹਦਾ ਰੀਜ਼ਨ ਇਹ ਸੀ ਕਿਉਂਕਿ ਇਹਦੀ ਲੱਤ ਲਟਕ ਰਹੀ ਸੀਗੀ। ਮੈਂ ਜਿਵੇਂ ਆਪਣੇ ਕੋਲੋਂ ਦੂਰ ਕਰਦੀ ਸੀ, ਇਹਨੂੰ ਪੇਨ ਹੁੰਦਾ ਸੀ, ਰੋਂਦੀ ਸੀ। ਅਤੇ ਮੈਂ ਉਹ ਚੀਜ਼ ਅਸੈਪਟ ਕੀਤੀ ਹੈ। ਮੇਰੇ ਕੋਲ ਸਮੈਲ ਤੱਕ ਆਉਂਦੀ ਸੀ, ਬਹੁਤ ਗੰਦੀ ਸਮੈਲ ਆਉਂਦੀ, ਇੱਥੋਂ ਤੱਕ ਕਿ ਆਉਣ ਜਾਣ ਵਾਲੇ ਉਹ ਕਹਿੰਦੇ ਹੁੰਦੇ ਸੀ ਕਿ ਮੈਮ ਤੁਹਾਡੇ ਕੋਲ ਬਹੁਤ ਗੰਦੀ ਸਮੈਲ ਆ ਰਹੀ ਹੈ, ਪਰ ਮੈਂ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਸੀ ਕਿਉਂਕਿ ਮੈਨੂੰ ਇੰਨਾ ਪਤਾ ਸੀ ਕਿ ਇੱਕ ਬੱਚਾ ਠੀਕ ਹੋ ਰਿਹਾ ਵਾ।
ਹੂੰ। ਬਿਲਕੁਲ, ਜੇ ਥੋੜੀ ਜਿਹੀ ਸਮੈਲ ਵੀ ਲੋਕਾਂ ਨੂੰ ਆ ਰਹੀ ਹੈ ਤੇ ਐਂ ਆ ਇੱਕ ਕਿਸੇ ਦੀ ਜਾਨ ਬਚ ਰਹੀ ਹੈ।
ਜੀ। ਹਾਂ, ਬਸ ਮੈਂ ਇੱਕ ਚੀਜ਼ ਸੋਚੀ ਸੀ ਕਿ ਬੱਚਾ ਹੈ, ਇੱਕ ਜ਼ਬਾਨ ਵਾਲਾ ਬੱਚਾ ਹੁੰਦਾ, ਇੱਕ ਬੇਜ਼ਬਾਨਾ ਬੱਚਾ ਹੁੰਦਾ। ਫਰਕ ਸਿਰਫ ਇਹੀ ਸੀਗਾ ਕਿ ਇਹਦੀ ਜ਼ੁਬਾਨ ਨਹੀਂ ਹੈਗੀ, ਫੀਲਿੰਗ ਸੇਮ ਨੇ। ਬੱਚਾ ਜਿਹੜਾ ਇਨਸਾਨੀ ਬੱਚਾ ਉਹ ਬੋਲ ਸਕਦਾ, ਉਹ ਰੋ ਸਕਦਾ, ਪਰ ਇਹ ਸਿਰਫ ਖਾਲੀ ਰੋ ਸਕਦੀ ਸੀ, ਬੋਲ ਨਹੀਂ ਸੀ ਸਕਦੀ। ਅੱਖਾਂ ਨਾਲ ਸਮਝਾਉਂਦੀ ਹੁੰਦੀ ਸੀ ਰੋ ਕੇ।
ਕਿਆ ਬਾਤ ਹੈ। ਅੱਛਾ, ਜਿਵੇਂ ਕਿਸੇ ਚੀਜ਼ ਦਾ ਡਿਮਾਂਡ, ਜਿਵੇਂ ਬੱਚੇ ਤੁਸੀਂ ਕਿਹਾ ਬੱਚੇ ਵਰਗੇ ਹੀ ਨੇ, ਡਿਮਾਂਡ ਰੱਖਦੀ ਹੈ ਵੀ ਅੱਜ ਇਹ ਖਾਣਾ ਆ ਜਾਂ ਇਹ ਚਾਹੀਦਾ ਹੈ, ਕੁਛ ਇੱਦਾਂ ਦਾ?
ਨਹੀਂ ਨਹੀਂ, ਅੱਜ ਤੱਕ ਐਵੇਂ ਦਾ ਕੁਛ ਨਹੀਂ ਕੀਤਾ ਇਹਨੇ, ਬਟ ਇਹ ਕਦੇ ਕਦੇ ਛੋਟੀ ਛੋਟੀ ਜ਼ਿੱਦਾਂ ਕਰਦੀ ਹੈ। ਜਿਵੇਂ ਕੋਈ ਅਗਰ ਫੇਵਰੇਟ ਚੀਜ਼ ਹੈ ਇਹਦਾ, ਫੇਵਰੇਟ ਖਾਣੇ ਜਿਵੇਂ ਇਹਦੇ ਹੈਗੇ ਨੇ, ਉਹ ਥੋੜ੍ਹੀ ਕਦੇ ਕਦੇ ਜ਼ਿੱਦ ਕਰਦੀ ਹੈ, ਜਿਵੇਂ ਉਹ ਤਾਂ ਬੱਚੇ ਤੁਹਾਨੂੰ ਪਤਾ ਕਰਦੇ ਹੀ ਨੇ। ਅਦਰਵਾਈਜ਼ ਕਦੇ ਵੀ ਇਹਦੀ ਕੋਈ ਵੀ ਡਿਮਾਂਡ ਨਹੀਂ ਹੋਈ, ਨਾ ਇਹਨੇ ਕਦੇ ਤੰਗ ਕੀਤਾ, ਕੋਈ ਨੁਕਸਾਨ ਵੀ ਨਹੀਂ ਕੀਤਾ, ਕੁਛ ਵੀ ਨਹੀਂ।
ਅੱਛਾ, ਫਿਰ ਇਹ ਜਿਵੇਂ ਕਿ ਦੁੱਧ ਵਗੈਰਾ ਦਾ ਜਾਂ ਇਹਨਾਂ ਦਾ ਖਰਚਾ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ? ਕਿਵੇਂ ਤੁਸੀਂ ਮਤਲਬ ਕਿ ਕਿੰਨਾ ਕੁ ਦੁੱਧ ਲੈ ਕੇ ਆਉਂਦੇ ਹੋ, ਮੰਗਵਾਉਂਦੇ ਹੋ ਕਿ ਹਾਂ ਦੋਨੋਂ ਡੋਗਸ ਨੂੰ ਵੀ ਤੇ ਕੈਟ ਨੂੰ ਵੀ ਤੁਸੀਂ ਆਪ ਦੇ ਸਕੋ?
ਜਿਹੜੀ ਕੈਟ ਹੈ ਉਹਦੇ ਵਾਸਤੇ ਚਲੋ ਸਪੈਸ਼ਲੀ ਫੀਡ ਹੈਗੀ ਆ, ਮੈਂ ਉਹ ਰੱਖਦੀ ਹੁੰਦੀ ਹਾਂ। ਡੋਗਸ ਦੇ ਲਈ 2-2 ਕਿੱਲੋ ਦੁੱਧ ਆਉਂਦਾ ਵਾ, ਜਿਵੇਂ 2 ਕਿੱਲੋ ਮੋਰਨਿੰਗ ਆ ਗਿਆ, 2 ਕਿੱਲੋ ਸ਼ਾਮ ਨੂੰ ਆ ਗਿਆ। ਬਸ ਉਹ ਦੁੱਧ ਜਿਹੜਾ ਹੈਗਾ ਥੋੜ੍ਹਾ ਜਦੋਂ ਫੁੱਲ ਫੈਟ ਵਾਲਾ, ਥੋੜ੍ਹਾ ਉਹਨੂੰ ਪਾਣੀ ਮਿਕਸ ਕਰਕੇ, ਜਿੰਨਾ ਮੈਂ ਆਪਣੇ ਜੋਗੀ ਹੈਗੀ ਹਾਂ, ਪਾਣੀ ਮਿਕਸ ਕਰਕੇ ਮੈਂ ਇਹੀ ਜਿਹੜਾ ਹੈ ਮੋਰਨਿੰਗ ਈਵਨਿੰਗ ਇਹਨਾਂ ਨੂੰ ਦਿੰਦੀ ਹੁੰਦੀ ਹਾਂ। ਇੱਥੋਂ ਤੱਕ ਕਿ ਨਾਲ ਦੇ ਪਲੋਟ 'ਚ ਵੀ ਰਹਿੰਦੀਆਂ ਨੇ ਬਿੱਲੀਆਂ, ਉਹ ਵੀ ਦੁੱਧ ਪੀਂਦੀਆਂ ਨੇ, ਉਹਨਾਂ ਵਾਸਤੇ ਵੀ ਰੱਖਦੇ ਹੁੰਦੇ ਹਾਂ।
ਕਿਆ ਬਾਤ ਹੈ। ਫਿਰ ਇਹਨਾਂ ਦਾ ਖਰਚਾ ਮਤਲਬ ਤੁਸੀਂ ਆਪ ਚੱਕਦੇ ਹੋ?
ਕੋਸ਼ਿਸ਼ ਹੁੰਦੀ ਹੈ, ਹੁਣ ਤੱਕ ਤੇ ਚੱਲੀ ਜਾ ਰਿਹਾ ਜੀ।
ਹੁਣ ਤੱਕ ਤਾਂ ਚਲੀ ਹੈ। ਅੱਛਾ, ਤੁਹਾਡਾ ਜਿਮ ਵੀ ਹੈ, ਹੈ ਨਾ? ਤੇ ਜਿਵੇਂ ਸਟੂਡੈਂਟਸ ਆਉਂਦੇ ਨੇ, ਡਰਦੇ ਨਹੀਂ ਵੀ ਮੈਮ ਕੈਟਸ ਰੱਖੀ ਹੈ ਜਾਂ ਡੌਗਸ ਰੱਖੇ ਹੋਏ ਨੇ, ਸਾਨੂੰ ਡਰ ਲੱਗਦਾ ਆ? ਕੁੜੀਆਂ ਵੀ ਆਉਂਦੀਆਂ ਹੋਣੀਆਂ, ਡਰਦੀਆਂ ਨਹੀਂ ਵੀ? ਹਾਂ, ਕੁੜੀਆਂ ਜ਼ਿਆਦਾ ਡਰਦੀਆਂ ਨੇ ਕਹਿੰਦੇ।
ਨਹੀਂ, ਸਟਾਰਟਿੰਗ 'ਚ ਜਦੋਂ ਕੋਈ ਕੁੜੀ ਆਉਂਦੀ ਹੈ ਨਾ, ਉਹ ਜ਼ਰੂਰ ਡਰਦੀ ਹੈ, ਇਹ ਸੱਚ ਹੈ। ਪਰ ਜਦੋਂ ਐਂਟਰ ਕਰਦੀ ਹੈ, ਜਦੋਂ ਇਹਨਾਂ ਨਾਲ ਇੱਕ ਦੋ ਦਿਨ ਨਿਕਲਦੇ ਨੇ, ਫਿਰ ਉਲਟਾ ਖੁਸ਼ ਹੁੰਦੀਆਂ ਨੇ। ਫਿਰ ਜਦੋਂ ਇਹ ਦੇਖਦੇ ਨੇ, ਫਿਰ ਪੁੱਛਦੇ ਨੇ, ਮੈਮ ਕਹਾਂ ਗਏ, ਗੁੰਨੂ ਕਹਾਂ ਗਈ, ਫਰੂਟੀ ਕਹਾਂ ਗਈ, ਤਾਂ ਉਲਟਾ ਐਵੇਂ ਐਵੇਂ ਦਾ ਮਤਲਬ ਕਿ ਮਾਹੌਲ ਬਣ ਜਾਂਦਾ।
ਹੂੰ। ਅੱਛਾ, ਇਹਨਾਂ ਦਾ ਤੁਸੀਂ ਵੱਖ-ਵੱਖ ਨਾਮ ਵੀ ਰੱਖੇ ਹੋਏ ਹੈ, ਹਨਾ?
ਫਰੂਟੂ ਹੈ, ਫਰੂਟੀ ਹੈ, ਗੁੰਨੂ, ਨੋਬਿਤਾ।
ਅੱਛਾ, ਸਾਰਿਆਂ ਦੇ ਡਿਫਰੈਂਟ।
ਹਾਂਜੀ, ਡੱਬੂ।
ਹਾਂ, ਫਿਰ ਘਰਦੇ ਤਾਂ ਨਹੀਂ ਮਤਲਬ ਕੁਝ ਕਹਿੰਦੇ ਕਿ ਹਾਂ ਕਿ ਇੱਥੇ ਹੀ ਰੱਖਦੇ ਹੋ, ਜਿਮ ਦੇ ਵਿੱਚ ਹੀ ਰੱਖਦੇ ਹੋ, ਘਰ ਨਹੀਂ ਲੈ ਕੇ ਜਾਂਦੇ ਇਹਨਾਂ ਨੂੰ?
ਨਹੀਂ, ਜਿਹੜੀ ਗੁੰਨੂ ਹੈ, ਕੈਟ ਹੈ, ਉਹ ਹਮੇਸ਼ਾ ਮੇਰੇ ਨਾਲ ਰਹਿੰਦੀ ਆ। ਜਿਵੇਂ ਜਾਣਾ ਮੈਂ ਘਰੇ ਵੀ ਜਾਣਾ, ਮੇਰੇ ਨਾਲ ਜਾਂਦੀ ਹੈ। ਬਟ ਡੌਗਸ ਦੀ ਇੱਕ ਤਾਰੀਫ ਹੈ, ਦਿਨ ਇਹ ਰੋਟੀ ਖਾਣ ਅੰਦਰ ਆਉਣਗੇ, ਸੌਣਗੇ ਅੰਦਰ, ਪਰ ਪੂਰੀ ਰਾਤ ਇਹ ਇੰਨੇ ਏਰੀਏ 'ਚ ਰਹਿਣਗੇ ਬਾਹਰ।
ਮਤਲਬ ਕਿ ਫ੍ਰੀ ਦੇ ਚੌਕੀਦਾਰ ਮਿਲ ਰਹੇ ਹੈ।
ਹਾਂਜੀ, ਤੁਸੀਂ ਕਦੇ ਵੀ ਰਾਤ ਨੂੰ ਭਾਵੇਂ 12 ਵਜੇ, 2 ਵਜੇ, 3 ਵਜੇ, ਕਦੇ ਵੀ ਆ ਕੇ ਦੇਖ ਲਓ, ਇਹ ਤੁਹਾਨੂੰ ਬਾਹਰ ਹੀ ਦਿਖਣਗੇ। ਨਾ ਨਾ ਮੇਰੇ ਏਰੀਏ ਵਿੱਚ ਕੋਈ ਖੜਾ ਹੋ ਸਕਦਾ ਰਾਤ ਨੂੰ।
ਹੂੰ
ਇੱਥੋਂ ਤੱਕ ਕਿ ਮਾਰਨਿੰਗ ਅਗਰ ਕਦੇ ਜਲਦੀ ਜਿਮ ਖੁੱਲ੍ਹ ਜੇ, ਤੇ ਇਹ ਦੋਨੋਂ ਜਿਹੜੇ ਅੰਦਰ ਸੌਂਦੇ ਨੇ, ਇਹ ਓਨੀ ਦੇਰ ਤੱਕ ਦੋਨੋਂ ਇੱਧਰ, ਇੱਕ ਇੱਧਰ ਇੱਕ ਇੱਧਰ ਰਹਿੰਦਾ, ਜਦ ਤੱਕ ਕੋਈ ਬੱਚਾ ਨਾ ਜੇ, ਜਦ ਤੱਕ ਥੋੜ੍ਹੀ ਜਿਹੀ ਰੋਸ਼ਨੀ ਨਾ ਹੋ ਜੇ, ਫਿਰ ਅੰਦਰ ਆ ਕੇ ਸੌ ਜਾਂਦੇ ਆ।
ਹੂੰ। ਅੱਛਾ, ਕਈ ਕਈ ਵਾਰੀ ਇੱਦਾਂ ਹੋਇਆ ਕਿ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਹੈ ਠੀਕ ਨਾ ਹੋਵੇ, ਪਰ ਕਿਤੇ ਨਾ ਕਿਤੇ ਇਹਨਾਂ ਦਾ ਵੀ ਢਿੱਡ ਭਰਨਾ, ਇਹਨਾਂ ਨੂੰ ਵੀ ਫੀਡ ਦੇਣੀ ਹੈ, ਇਹਨਾਂ ਦੇ ਵੀ ਜਿਹੜੇ ਰੋਟੀ ਵਗੈਰਾ ਜਾਂ ਦੁੱਧ ਵਗੈਰਾ ਦੇਣਾ ਹੈ, ਕੁਛ ਲਾਈਫ ਦੇ ਵਿੱਚ ਬੜਾ ਬਹੁਤ ਵੱਡਾ ਜਿਹੜਾ ਚੈਲੰਜ ਆਇਆ ਹੋਵੇ?
ਇਹ ਹੁੰਦਾ ਹੈ, ਨੈਚੁਰਲੀ ਗੱਲ ਹੈ, ਇਹ ਹੋ ਜਾਂਦਾ ਹੈ। ਭਾਵੇਂ ਕੰਮਕਾਰ ਜਿਹੜੇ ਆ ਉਹ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਇਹ ਹੁੰਦਾ, ਬਹੁਤ ਵਾਰ ਹੋ ਜਾਂਦਾ। ਪਰ ਇੱਕ ਚੀਜ਼ ਹੁੰਦੀ ਆ ਉਦੋਂ ਕਿ ਮਨ 'ਚ ਹੁੰਦਾ ਕਿ ਇੱਕ ਤਾਂਘ ਜਿਹੀ ਹੁੰਦੀ ਆ ਕਿ ਨਹੀਂ ਬਈ ਇਹਨਾਂ ਦਾ ਢਿੱਡ ਭਰਨਾ ਹੈ।
ਹੂੰ।
ਇੱਕ ਵਾਰੀ ਹੋਇਆ ਸੀ ਕਿ ਮੈਂ ਰਾਤ ਨੂੰ ਇਹਨਾਂ ਨੂੰ ਦੁੱਧ ਦੇਣਾ ਭੁੱਲ ਗਈ ਸੀ, ਤੇ ਮੈਨੂੰ ਰਾਤ ਨੂੰ 12:30, 1 ਵਜੇ ਜਦੋਂ ਮੈਨੂੰ ਯਾਦ ਆਇਆ ਸੀ, ਮੈਂ ਆਈ ਸੀਗੀ ਵਾਪਸੀ, ਤੇ ਮੇਰਾ ਵੇਟ ਕਰ ਰਹੇ ਸੀ ਇੱਥੇ ਰੋਟੀ ਲਈ।
ਅੱਛਾ। ਕਿਆ ਬਾਤ ਹੈ!
ਹਾਂਜੀ।
ਮਤਲਬ ਕਿ ਹਮੇਸ਼ਾ ਮਤਲਬ ਕਿ ਇਹਨਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਾਲਿਆ।
ਹਾਂਜੀ, ਇੱਕ ਵਾਰੀ ਆਹ ਕਿਸੇ ਦੇ ਸ਼ੋਪ ਦੇ ਅੰਦਰ ਬੰਦ ਹੋ ਗਿਆ ਸੀ ਰਾਤ ਨੂੰ, ਤੇ ਮੈਨੂੰ ਨਹੀਂ ਪਤਾ ਸੀਗਾ ਸਾਰੀ ਰਾਤ, ਤੇ ਮੈਨੂੰ ਨਾ ਸਵੇਰੇ ਸਵੇਰੇ ਪਤਾ ਲੱਗਿਆ, 5 ਵਜੇ ਪਤਾ ਲੱਗਿਆ ਕਿਸੇ ਸ਼ੋਪ ਦੇ ਅੰਦਰ ਹੈ। ਤੇ ਮੈਂ ਉਹਨਾਂ ਦਾ ਸ਼ਟਰ ਥੋੜ੍ਹਾ ਜਿਹਾ ਚੋਰੀ ਚੋਰੀ ਚੱਕ ਕੇ ਮੈਂ ਨੀਚਿਓਂ ਪਲੇਟਸ, ਦੁੱਧ, ਪਾਣੀ ਨੀਚੋਂ ਐਂ ਕਰਕੇ ਦਿੱਤਾ ਸੀ।
ਸਾਰਾ ਕੁਛ।
ਹਾਂਜੀ।
ਅੱਛਾ, ਜਿਵੇਂ ਨਾ ਹੁੰਦਾ ਆ ਕਿ ਹਾਂ ਜਿੰਮ ਦੀ ਛੁੱਟੀ ਵੀ ਹੁੰਦੀ ਹੋਊਗੀ ਕਿਤੇ ਨਾ ਕਿਤੇ, ਇੱਕ ਦਿਨ ਤਾਂ ਤੁਸੀਂ ਜਿੰਮ ਬੰਦ ਰੱਖਦੇ ਹੀ ਹੋਣਗੇ, ਫਿਰ ਕਿੱਦਾਂ ਤੁਸੀਂ ਇਹਨਾਂ ਨੂੰ ਫਿਰ ਮੈਨੇਜ ਕਰਦੇ?
ਇਹਨਾਂ ਵਾਸਤੇ ਸਪੈਸ਼ਲ ਖੁੱਲ੍ਹਦਾ।
ਖੁੱਲਦਾ ਹੈ, ਮਤਲਬ ਹਫਤੇ ਦੇ ਵਿੱਚ 7 ਦਿਨ ਖੁੱਲਦਾ ਹੈ।
ਹਾਂਜੀ। ਪੂਰਾ ਦਿਨ, ਸੰਡੇ ਨੂੰ ਪੂਰੇ, ਜਿਵੇਂ ਸੰਡੇ ਨੂੰ ਥੋੜ੍ਹਾ ਲੇਟ ਖੁੱਲੂਗਾ, 8 ਵਜੇ ਖੁੱਲੂਗਾ। ਇਹ ਵੇਟ ਕਰਦੇ ਹੁੰਦੇ ਆ ਬਾਹਰ, 8 ਵਜੇ ਸਾਰੇ ਇਕੱਠੇ ਹੋ ਕੇ ਆਉਣਗੇ, ਆ ਕੇ ਪੂਰਾ ਕੀ ਕਹਿੰਦੇ ਅੰਦਰ ਜਾ ਕੇ ਸੋ ਜਾਣਗੇ। ਮੈਂ ਪੰਖੇ ਚਲਾ ਜੂੰਗੀ, ਇਹ ਅੰਦਰ ਹੀ ਰਹਿਣਗੇ ਸਾਰਾ ਦਿਨ।
ਹੂੰ।
ਤੇ ਰਾਤ ਨੂੰ ਹੀ ਇਹਨਾਂ ਨੂੰ ਖਾਣਾ ਵਗੈਰਾ ਦੇ ਕੇ ਬਾਹਰ ਮਤਲਬ ਕਿ ਭੇਜ ਕੇ ਜਾਊਂਗੀ ਮੈਂ। ਜੀ।
ਅੱਛਾ, ਸਾਰਾ ਕੁਝ ਮਤਲਬ ਕਰਦੇ ਹੋ।
ਹਾਂਜੀ, ਇਹਨਾਂ ਵਾਸਤੇ ਜਿਮ ਖੁੱਲ੍ਹਾ, ਭਾਵੇਂ ਜਿਹੜੀ ਮਰਜ਼ੀ ਛੁੱਟੀ ਹੋਵੇ। ਨਹੀਂ, ਉਹ ਉਹਨਾਂ ਨੂੰ ਬੋਲ ਰਿਹਾ ਹੈ ਜੀ।
ਓਕੇ।
ਤੇ ਸਾਰਾ ਦਿਨ ਮਤਲਬ ਕਿ ਕੋਈ ਵੀ ਛੁੱਟੀ ਨਹੀਂ ਹੈ ਇਹਨਾਂ ਵਾਸਤੇ।
ਅੱਛਾ, ਮਤਲਬ ਕਿਸੇ ਨੂੰ ਲਾਗੇ ਵੀ ਨਹੀਂ ਆਣ ਦਿੰਦਾ ਹੋਣਾ ਤੁਹਾਡੇ।
ਕਦੇ ਵੀ ਨਹੀਂ।
ਅੱਛਾ ਕਹਿੰਦੇ
ਬਾਰਿਸ਼ ਹੋਏਗੀ, ਮੈਂ ਅੱਧੀ ਰਾਤ ਨੂੰ 12 ਵਜੇ ਇਹਨਾਂ ਨੂੰ ਅੰਦਰ ਕਰਕੇ ਜਾਂਦੀ ਹਾਂ।
ਅੱਛਾ।
ਕਈ ਵਾਰੀ ਰੁਕਦੀ ਵੀ ਆ ਇਹਨਾਂ ਨਾਲ, ਜਿੱਦਾਂ ਕਦੇ ਬਾਰਿਸ਼ ਅਗਰ ਜ਼ਿਆਦਾ ਹੈ ਤਾਂ ਮੈਨੂੰ ਪਤਾ ਕਿ ਇਹ ਬਾਹਰ ਵੀ ਜਾ ਸਕਦੇ ਆ, ਫਿਰ ਮੈਂ ਇੱਥੇ ਰੁਕਦੀ ਵੀ ਹੁੰਦੀ ਹਾਂ।
ਹਾਂ।
ਕਈ ਵਾਰੀ ਮੈਂ ਸਵੇਰੇ 3 ਵਜੇ ਆ ਜਾਂਦੀ ਹਾਂ ਕਿ ਆ ਕੇ ਕਿ ਜਦੋਂ ਬਾਰਿਸ਼ ਹੈ ਜਾਂ ਮਾਹੌਲ ਖਰਾਬ ਹੈ, ਤੂਫਾਨ ਚੱਲ ਰਿਹਾ, ਹੁੰਦਾ ਅੰਦਰੋਂ ਕਿ ਨਹੀਂ ਯਾਰ ਕਿੱਥੇ ਹੋਣੇ ਆ, ਕੀ ਕਰਦੇ ਹੋਣੇ ਆ। ਮੈਂ ਦਰਵਾਜ਼ਾ ਖੋਲ੍ਹਦੀ ਹਾਂ, ਫਟਾਫਟ ਆ ਕੇ ਪੂਰੇ ਅੰਦਰ ਆ ਜਾਂਦੇ ਆ, ਬਹਿ ਜਾਂਦੇ ਆ ਇਹ। ਹਾਂਜੀ।
ਇਹਨਾਂ ਨਾਲ ਹੀ ਸੋ ਜਾਂਦੇ ਹੋ, ਹੈਂ?
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ।
ਅੱਛਾ, ਕਦੇ ਇੱਦਾਂ ਹੋਇਆ ਕਿ ਤੁਸੀਂ ਕਿਸੇ ਐਮਰਜੈਂਸੀ ਲਈ, ਕਿਸੇ ਕੰਮ ਲਈ ਤੁਸੀਂ ਬਾਹਰ ਚਲੇ ਗਏ ਹੋਣ ਤੇ ਇਹਨਾਂ ਦਾ ਜਿਹੜਾ ਹੈ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਹੋਵੇ, ਸਪੈਸ਼ਲੀ ਤੁਹਾਡੀ ਕੈਟ ਦਾ ਵੀ ਖਾਣਾ ਪੀਣਾ ਵੀ ਛੱਡਤਾ ਹੋਵੇ?
ਉਹ ਖਾਣਾ ਪੀਣਾ ਛੱਡ ਦਿੰਦੀ ਹੈ। ਇੱਕ ਵਾਰੀ ਹੋਇਆ ਸੀ, ਮੈਂ ਇੱਕ ਦਿਨ ਪੂਰਾ ਬਾਹਰ ਸੀਗੀ, ਇਹ ਭੁੱਖੇ ਪਿਆਸੇ ਦੋਨੋਂ ਅੰਦਰ ਸੀ। ਨਾ ਇਹਨਾਂ ਨੇ ਟੋਇਲਟ, ਵਾਸ਼ਰੂਮ ਕੁਛ ਵੀ ਅੰਦਰ ਨਹੀਂ ਕੀਤਾ।
ਹੂੰ ਹੂੰ
ਭੁੱਖੇ ਵੀ ਸੀਗੇ, ਪਿਆਸੇ ਵੀ ਸੀਗੇ। ਮੈਂ ਕਹਿੰਦੀ ਹਾਂ ਇੱਕ ਵੀ ਨੁਕਸਾਨ, ਸਾਹਮਣੇ ਖਾਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ, ਜਿਵੇਂ ਸਭ ਕੁਝ ਪਿਆ ਹੁੰਦਾ, ਕੋਈ ਚੀਜ਼ ਨਹੀਂ। ਮੈਨੂੰ ਕੈਮਰੇ ਤੋਂ ਯਾਦ ਆਇਆ ਸੀ, ਮੈਂ ਐਕਚੁਅਲ ਕੈਮਰੇ ਚਲਾ ਰਹੀ ਸੀਗੀ, ਮੈਨੂੰ ਕੈਮਰੇ ਤੋਂ ਯਾਦ ਆਇਆ ਦੋਨੋਂ ਅੰਦਰ ਸੀਗੇ ਇਹ।
ਹੂੰ।
ਮੈਨੂੰ ਫਿਰ ਮੈਂ ਮੁੰਡੇ ਨੂੰ ਭੇਜਿਆ, ਇਹਨਾਂ ਨੂੰ ਬਾਹਰ ਕੱਢਿਆ। ਨੁਕਸਾਨ ਕਦੇ ਨਹੀਂ ਕਰਦੇ, ਪਰ ਕੈਟ ਹੈ ਜਿਹੜੀ ਥੋੜ੍ਹੀ ਜਿਹੀ, ਉਹ ਥੋੜ੍ਹਾ ਜਿਹਾ ਖਾਣਾ ਪੀਣਾ ਛੱਡ ਜਾਂਦੀ ਹੈ। ਜੀ।
ਮਤਲਬ ਜ਼ਿਆਦਾ ਲਾਡਲੀ ਆ ਉਹ ਤੁਹਾਡੀ?
ਕਿਉਂਕਿ ਉਹਨੂੰ ਮੈਂ ਇੱਕ ਮਾਂ ਬਣ ਕੇ ਪਾਲਿਆ। ਮੇਰੀ ਸਿਰਫ ਇਹ ਫੀਲਿੰਗਸ ਹੈ ਉਹਦੇ ਲਈ ਕਿ ਬਸ ਉਹਨੂੰ ਮੈਂ ਪੈਦਾ ਨਹੀਂ ਕੀਤਾ ਹੋਇਆ, ਵੈਸੇ ਮੇਰੀ ਬੱਚੀ ਹੈ ਉਹ।
ਤੁਹਾਡੀ ਬੱਚੀ ਸਾਰਾ ਕੁਛ ਧਿਆਨ।
ਹਾਂਜੀ। ਹਾਂਜੀ ਹਾਂਜੀ, ਬਸ ਪੈਦਾ ਨਹੀਂ ਕੀਤਾ ਮੈਂ ਉਹਨੂੰ।
ਅੱਛਾ, ਘਰ ਦੇ ਮਤਲਬ ਕਿ ਜਿਵੇਂ ਕਿ ਆਂਢ ਗੁਆਂਢ ਵਾਲੇ ਹੁੰਦੇ ਆ, ਪੜੋਸੀ ਹੁੰਦੇ ਆ ਜਾਂ ਫਿਰ ਰਿਸ਼ਤੇਦਾਰ ਹੁੰਦੇ ਆ ਵੀ ਹਾਂ ਵੀ ਇੱਦਾਂ ਹੀ ਮਤਲਬ ਕਿ ਡੋਗਸ ਨੂੰ ਹੱਥ ਪਾਉਂਦੇ ਨੇ ਜਾਂ ਛੂਹ ਲੈਂਦੀ ਹੈ, ਮਤਲਬ ਬਹੁਤ ਜ਼ਿਆਦਾ ਕਈ ਹੁੰਦੇ ਨਾ ਆਪਾਂ ਵਹਿਮ ਕਰਦੇ ਨੇ ਬਹੁਤ ਜ਼ਿਆਦਾ, ਕੁਛ ਇੱਦਾਂ ਦੇ ਲੋਕੀ ਤੁਹਾਨੂੰ ਟੱਕਰਦੇ ਆ?
ਹਾਂਜੀ ਹਾਂਜੀ ਹਾਂਜੀ, ਬਹੁਤ। ਜਿਵੇਂ ਹੁਣ ਇਹ ਹੈ, ਇਹਨੂੰ ਮੈਂ ਨਵਾਉਂਦੀ ਨਹੀਂ ਆ, ਠੀਕ ਹੈ, ਕਿਉਂਕਿ ਸਟਰੀਟ ਵਾਲੇ ਆ, ਤੁਹਾਨੂੰ ਪਤਾ ਇਹਨਾਂ ਨੂੰ ਨਹੀਂ ਜ਼ਿਆਦਾ ਨਵਾ ਸਕਦੇ।
ਹੂੰ ਹੂੰ
ਕਹਿੰਦੇ ਆ ਗੰਦੇ ਹੁੰਦੇ ਆ, ਚਿੱਕੜ 'ਚ ਰਹਿ ਕੇ ਆਉਂਦੇ ਆ, ਗੰਦਗੀ 'ਚ ਰਹਿੰਦੇ ਆ, ਇਹਨਾਂ ਨੂੰ ਕਿਉਂ ਹੱਥ ਲਾਉਂਦੇ ਹੋ, ਉਹਨਾਂ ਨੂੰ ਰੋਟੀ ਕਿਉਂ ਖਾਂਦੇ ਹੋ? ਉਹ ਮੈਂ ਜਦ ਮੈਨੂੰ ਦੇਖੋ, ਲੋਕੀ ਜਿਨ੍ਹਾਂ ਨੇ ਪਾਲਤੂ ਰੱਖੇ ਹੋਏ ਨੇ ਨਾ ਘਰੇ, ਤੀਜੇ ਦਿਨ ਬਿਮਾਰ ਹੁੰਦੇ ਨੇ ਉਹ।
ਹੂੰ
ਮੈਂ ਅੱਜ ਤੱਕ ਇਹਨਾਂ ਦੀ ਵਜ੍ਹਾ ਨਾਲ ਮੈਨੂੰ ਅੱਜ ਤੱਕ ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ। ਕੋਈ ਮੈਨੂੰ ਥੋੜ੍ਹੀ ਜਿਹੀ ਵੀ ਇਨਫੈਕਸ਼ਨ ਨਹੀਂ ਹੋਈ ਅੱਜ ਤੱਕ, ਬੁਖਾਰ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ
ਸ਼ਾਇਦ ਇਹ ਭਾਵਨਾ ਹੋ ਸਕਦੀ ਹੈ ਜਾਂ ਆਪਣੀ ਆਪਣੀ ਫੀਲਿੰਗਸ ਹੋ ਸਕਦੀਆਂ। ਤੁਸੀਂ ਦੇਖਿਆ ਪਾਲਤੂ ਰੱਖੇ ਹੁੰਦੇ, ਕਿਸੇ ਨੂੰ ਕਿਤੇ ਵੱਢ ਲਿਆ, ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੱਢ ਲਿਆ ਜਾਂ ਕੁਛ ਵੀ ਹੈ, ਬੰਨਣੇ ਪੈਂਦੇ ਆ। ਖੁੱਲ੍ਹੇ ਨੇ ਇਹ, ਕੋਈ ਵੀ ਇੱਥੇ ਆਊਗਾ ਕਿਸੇ ਨੂੰ ਕੁਛ ਵੀ ਨਹੀਂ ਕਹਿਣਗੇ। ਹਾਲਾਂਕਿ ਤੁਸੀਂ ਵੀ ਖੜ੍ਹੇ ਹੋ, ਆਹ ਦੇਖ ਲਓ।
ਹੂੰ। ਬਿਲਕੁਲ ਕੁਛ ਨਹੀਂ ਕਹਿੰਦੇ ਹੈ ਨਾ, ਪਿਆਰ ਨਾਲ ਹੀ ਰਹਿੰਦੇ।
ਮਤਲਬ ਹੀ ਨਹੀਂ। ਹਾਂਜੀ ਹਾਂਜੀ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਨੂੰ ਆਜ਼ਾਦੀ ਮਿਲੀ ਹੋਈ ਹੈ, ਇਹਨਾਂ ਨੂੰ ਆਜ਼ਾਦੀ ਮਿਲੀ ਹੈ। ਰੋਟੀ ਭਾਵੇਂ ਲੇਟ ਮਿਲ ਜੇ, ਪਰ ਇਹਨਾਂ ਨੂੰ ਆਜ਼ਾਦੀ ਮਿਲੀ ਹੈ।
ਹੂੰ।
ਇਹ ਹੈ ਕਿ ਮੇਰੇ ਹੁੰਦਿਆਂ ਹੋਇਆਂ ਇਹਨਾਂ ਨੂੰ ਕੋਈ ਡੰਡਾ ਨਹੀਂ ਚੱਕ ਸਕਦਾ।
ਅੱਛਾ, ਕੋਈ ਇੱਦਾਂ ਹੁੰਦੇ ਆ ਨਾ ਲੋਕੀ ਹੀਟ ਕਰਦੇ ਨੇ ਇਹਨਾਂ ਨੂੰ, ਮਾਰਦੇ ਨੇ, ਜਾਂ ਫਿਰ ਕਈ ਵਾਰੀ ਆਪਾਂ ਦੇਖਦੇ ਆ ਵੱਟੇ ਚੱਕ ਚੱਕ ਕੇ ਮਾਰਦੇ ਆ, ਕੁਛ ਇੱਦਾਂ ਦਾ?
ਮੈਂ ਥੋੜ੍ਹੇ ਕੁ ਦਿਨ ਪਹਿਲੇ ਦੀ ਗੱਲ ਦੱਸਦੀ ਹਾਂ। ਮੇਰੀ ਇੱਕ ਡੋਗੀ ਹੈ ਫੀਮੇਲ, ਉਹਦਾ ਨਾਮ ਫਰੂਟੀ ਹੈ।
ਮੌਸਮ ਖਰਾਬ ਸੀ ਤੇ ਆਪਾਂ ਬੈਠੇ ਹੋਏ ਸੀ ਅੰਦਰ, ਠੀਕ ਹੈ।
ਹੂੰ। ਹੂੰ।
ਤੇ ਮੈਂ ਇੱਕ ਇਹ ਸਾਰਿਆਂ ਵਾਸਤੇ ਮੇਰੀ ਇੱਕ ਰਿਕੁਐਸਟ ਹੈ, ਇਹ ਰਿਕੁਐਸਟ ਵੀ ਹੈ, ਗੁੱਸਾ ਵੀ ਹੈ, ਠੀਕ ਹੈ। ਇੰਨੀ ਕੁ ਜ਼ਿਆਦਾ ਹੈਵਾਨੀਅਤ ਇਸ ਟਾਈਮ ਦੁਨੀਆ 'ਚ ਹੋ ਚੁੱਕੀ ਹੈ ਨਾ।
ਹਾਂ।
ਤੁਸੀਂ ਕਹਿ ਰਹੇ ਸੀ ਕੁੜੀਆਂ ਦੇ ਰੇਪ ਹੁੰਦੇ ਆ, ਕੁੜੀਆਂ ਦੇ ਮਤਲਬ ਕਿ ਬੱਚਿਆਂ ਦੇ ਰੇਪ ਹੋ ਰਹੇ ਨੇ, ਗਲਤ ਹਰਕਤਾਂ ਹੋ ਰਹੀਆਂ। ਲੋਕੀ ਜਾਨਵਰ ਜਿਹੜੇ ਬੇਜ਼ੁਬਾਨੇ ਜਾਨਵਰ ਨੇ, ਉਹਨਾਂ ਨੂੰ ਹੱਥ ਪਾਉਣ ਤੋਂ ਪਹਿਲੇ ਵੀ ਮੁੰਡੇ ਸ਼ਰਮਾਉਂਦੇ ਨੇ, ਇੱਦਾਂ ਦੇ ਹਾਲਾਤ ਹੋਏ ਪਏ ਨੇ। ਥੋੜ੍ਹੇ ਦਿਨ ਪਹਿਲੇ ਦੀ ਗੱਲ ਹੈ, ਮੇਰੀ ਫੀਮੇਲ ਡੋਗੀ ਫਰੂਟੀ ਬਾਹਰ ਸੀਗੀ। ਉਹ ਇੰਨੀ ਕੁ ਜ਼ਿਆਦਾ ਸ਼ਰੀਫ ਹੈ, ਇੰਨੀ ਕੁ ਜ਼ਿਆਦਾ ਕਿ ਉਹਨੂੰ ਕੋਈ ਚੱਕ ਕੇ ਵੀ ਲੈ ਜੇ ਨਾ, ਉਹ ਕੁਛ ਨਹੀਂ ਅੱਗਿਓਂ ਬੋਲਦੀ। ਹੋਇਆ ਕੀ ਸੀਗਾ, ਰਾਤ ਨੂੰ 10 ਕੁ ਵਜੇ ਦਾ ਟਾਈਮ ਸੀ ਅਤੇ ਆਹ ਬਾਹਰ ਸੀ ਅਤੇ ਇਹ ਨਾ ਮੈਨੂੰ ਬੁਲਾ ਰਿਹਾ ਸੀ।
ਹੂੰ।
ਮੈਨੂੰ ਲੱਗਿਆ ਵੈਸੇ ਮੈਨੂੰ ਤੰਗ ਕਰ ਰਿਹਾ ਇਹ, ਪਰ ਇਹ ਮੈਨੂੰ ਬੁਲਾਉਣੋਂ ਹਟ ਨਹੀਂ ਸੀ ਰਿਹਾ। ਮੈਂ ਥੋੜ੍ਹਾ ਜਿਹਾ ਥੱਕੀ ਹੋਈ ਸੀ, ਮੈਂ ਸੁੱਤੀ ਹੋਈ ਸੀ ਚੇਅਰ 'ਤੇ, ਅਤੇ ਮੈਨੂੰ ਲੱਗਿਆ ਕਿ ਮੈਨੂੰ ਦੇਖਣਾ ਚਾਹੀਦਾ ਬਾਹਰ ਜਾ ਕੇ। ਜਦੋਂ ਮੈਂ ਦੇਖਿਆ ਕਿ ਇਹ ਮੈਨੂੰ ਬੁਲਾ ਰਿਹਾ ਕਿ ਬਾਹਰ ਆਉਣ ਵਾਸਤੇ ਕਹਿ ਰਿਹਾ ਸੀ, ਮੈਂ ਬਾਹਰ ਜਾ ਕੇ ਦੇਖਿਆ ਕਿ ਫਰੂਟੀ ਜਿਹੜੀ ਮੇਰੀ ਫੀਮੇਲ ਡੋਗੀ ਹੈ, ਉਹ ਚੂੰ ਚੂੰ ਕਰ ਰਹੀ ਸੀਗੀ। ਨਾਲ ਇਹਨਾਂ ਦੀ ਹੱਟ ਬਣੀ ਹੋਈ ਹੈ ਇਹਦੇ ਵਿੱਚ। ਮੈਂ ਜਿਵੇਂ ਬਾਹਰ ਨਿਕਲੀ ਹਾਂ, ਮੈਂ ਬਾਹਰ ਜਾ ਕੇ ਦੇਖਿਆ ਉਹ ਭੱਜ ਕੇ ਆ ਕੇ ਮੇਰੇ ਨਾਲ ਚਿਪਕ ਗਈ, ਪਿੱਛੇ ਇੱਕ ਮੁੰਡਾ ਨਿਕਲ ਰਿਹਾ,
ਓਏ ਹੋਏ!
ਠੀਕ ਹੈ। ਉਹ ਜਦੋਂ ਮੁੰਡਾ ਨਿਕਲਿਆ, ਮੇਰਾ ਆਟੋਮੈਟਿਕ ਜਿਹੀ ਗੱਲ ਹੈ, ਠੀਕ ਹੈ, ਮੇਰੇ ਬੱਚੇ ਨੇ ਇਹ, ਮੇਰਾ ਉਸ ਟਾਈਮ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ। ਮੈਂ ਚਲੋ ਮੈਂ ਕੈਮਰੇ ਸਾਹਮਣੇ ਕਹਿ ਰਹੀ ਹਾਂ, ਮੈਂ ਉਹਨੂੰ ਬਹੁਤ ਕੁੱਟਿਆ ਉਸ ਟਾਈਮ 'ਤੇ, ਬਹੁਤ ਜ਼ਿਆਦਾ ਕੁੱਟਿਆ ਸੀ।
ਅੱਛਾ। ਉਸ ਮੁੰਡੇ ਨੂੰ?
ਹਾਂਜੀ। ਹਾਂਜੀ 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 ਹਾਂਜੀ।
ਇੱਕੋ ਹੀ ਮੁੰਡਾ ਸੀ? ਹੂੰ।
ਮੈਂ ਉਹਨੂੰ ਕਿਹਾ, ਮੈਂ ਕਿ ਤੂੰ ਕੀ ਕਰ ਰਿਹਾ ਸੀ ਇੱਥੇ? ਮੈਂ ਕਿਹਾ ਬਿਸਕਿਟ, ਕਹਿੰਦਾ ਬਿਸਕਿਟ ਦੇ ਰਿਹਾ ਸੀ। ਮੈਂ ਕਿਹਾ ਤੂੰ ਮੈਨੂੰ ਬਿਸਕਿਟ ਦੱਸ ਕਿੱਥੇ ਹੈ, ਬਿਸਕਿਟ ਦਾ ਪੈਕਟ ਦੱਸ ਕਿੱਥੇ ਹੈ।
ਹੂੰ।
ਉਹਦੇ ਕੋਲੇ ਜਵਾਬ ਨਹੀਂ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਿਸਕਿਟ ਦੇਣੇ ਸੀ, ਤੂੰ ਪੂਰਾ ਏਰੀਆ ਖਾਲੀ ਹੈ, ਤੂੰ ਇੱਥੇ ਬਿਸਕਿਟ ਦੇ।
ਹਾਂ।
ਤੂੰ ਉਹਨੂੰ ਉਹਦੇ ਹੀ ਹੱਟ ਵਿੱਚ ਅੰਦਰ ਉਹਦੇ ਬਣੀ ਹੋਈ ਹੈ ਇਹਦੀ ਝੌਂਪੜੀ, ਉਹਦੇ ਅੰਦਰ ਲੈ ਜਾ ਕੇ ਇਹਨੂੰ ਕਿਹੜੇ ਬਿਸਕਿਟ ਦੇ ਰਿਹਾ?
ਹਾਂ।
ਠੀਕ ਹੈ। ਉਹਦੇ ਕੱਪੜੇ ਉਹਦੇ ਓਪਨ ਸੀਗੇ, ਅੱਧੇ ਉਹਦੇ ਕੱਪੜੇ ਸਰੀਰ 'ਤੇ ਨਹੀਂ ਸੀਗੇ, ਠੀਕ ਹੈ। ਉੱਥੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਉਹ ਮੇਰੀ ਡੋਗੀ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਆ, ਠੀਕ ਹੈ। ਇੱਦਾਂ ਦਾ ਸਮਾਜ ਹੁਣ ਹੋ ਚੁੱਕਿਆ ਵੈ ਕਿ ਜ਼ਬਾਨ ਵਾਲੇ ਨੂੰ ਛੱਡੋ, ਬੇਜ਼ਬਾਨੇ ਬੱਚੇ, ਸ਼ਰੀਫ ਮੇਰੀ ਉਹ ਬੱਚੀ, ਉਹਨੂੰ ਦੇਖ ਲਓ ਉਹਨੇ ਕੀ ਹੈਵਾਨੀਅਤ ਕਰਨੀ ਸੀ। ਉਹ ਤੇ ਇਹਦਾ ਸ਼ੁਕਰ ਹੈ ਇਹ ਸਮਝਦਾਰ ਸੀ, ਇਹਨੇ ਮੈਨੂੰ ਬੁਲਾਇਆ ਅਤੇ ਉਹਨੇ ਮੈਂ ਬਹੁਤ ਕੁੱਟ ਖਾਧੀ ਸੀ ਉਸ ਟਾਈਮ 'ਤੇ।
ਹਾਏ ਹਾਏ!
ਅਤੇ ਉਸ ਦਿਨ ਤੋਂ ਮੈਂ ਦੇਖ ਲਓ ਇਹਨੂੰ ਬੱਚੀ ਨੂੰ ਬਾਹਰ ਹੀ ਨਹੀਂ ਕੱਢ ਰਹੀ ਹਾਂ।
ਅੱਛਾ, ਮਤਲਬ ਮਨ ਦੇ ਵਿੱਚ ਡਰ ਆ ਗਿਆ।
ਡਰ ਹੈਗਾ ਕਿਉਂਕਿ ਉਹ ਸ਼ਰੀਫ ਜ਼ਿਆਦਾ ਹੈ ਨਾ, ਇਹ ਕਿਸੇ ਨੂੰ ਬੋਲੂਗੀ ਨਹੀਂ। ਹੁਣ ਤੁਸੀਂ ਵੀ ਚੱਕ ਕੇ ਲੈ ਜਾਓਗੇ, ਇਹਨੂੰ ਕੁਛ ਨਹੀਂ ਕਹਿਣਾ। ਹੁਣ ਜਿਹਨੂੰ ਕੱਲ੍ਹ ਨੂੰ ਕੋਈ ਫੇਰ ਇਹਦੇ ਨਾਲ ਹਰਕਤ ਕਰੂਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ। ਦੇਖੋ, ਆਪਾਂ ਜੇ ਕਹੀਏ ਕਿ ਨਸ਼ੇੜੀ ਐਵੇਂ ਦੇ ਕੰਮ ਕਰਦੇ ਆ, ਉਹ ਨਸ਼ੇੜੀਆਂ 'ਤੇ ਵੀ ਚਲੋ ਨਸ਼ੇੜੀ ਕਿਉਂ ਬਣੇ, ਕਿਵੇਂ ਬਣੇ, ਸਾਨੂੰ ਨਹੀਂ ਪਤਾ। ਉਹ ਤੇ ਚਲੋ ਹਰ ਇੱਕ ਨਸ਼ੇੜੀ ਨੂੰ ਗਲਤ ਕਹਿਣਾ ਵੀ ਸਹੀ ਨਹੀਂ ਹੈ, ਹੈ ਨਾ।
ਹੂੰ।
ਕਿਸੇ ਦੇ ਹਾਲਾਤ ਬਣਾ ਦਿੰਦੇ ਨੇ, ਕਿਸੇ ਦੇ ਸ਼ੌਂਕ, ਕਿਸੇ ਦਾ ਕੁਛ, ਚਲੋ ਉਹ ਛੱਡੋ। ਪਰ ਉਹ ਬੰਦਾ ਪੰਜਾਬੀ ਸੀ, ਉਹ ਮੁੰਡਾ ਸੀ, 26-27 ਸਾਲ ਦਾ ਮੁੰਡਾ ਸੀ, ਪੰਜਾਬੀ ਸੀ।
ਅੱਛਾ।
ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਮਾੜੇ ਘਰੋਂ ਸੀ, ਕਿਉਂਕਿ ਪਹਿਰਾਵੇ ਤੋਂ, ਲਿਬਾਸ ਤੋਂ, ਸ਼ਕਲ ਸੂਰਤ ਤੋਂ ਪਤਾ ਲੱਗ ਜਾਂਦਾ ਕਿ ਬੱਚਾ ਕਿਵੇਂ ਦੇ ਘਰੋਂ ਹੈ।
ਹੂੰ।
26-27 ਸਾਲ ਦਾ ਮੁੰਡਾ ਅਤੇ ਉਹਦਾ ਕਹਿਣਾ ਸੀਗਾ ਕਿ ਮੇਰੇ ਘਰੇ ਵੀ ਡੋਗੀ ਨੇ, ਮੈਂ ਵੀ ਉਹਨਾਂ ਨੂੰ ਪਿਆਰ ਨਾਲ ਰੱਖਦਾ ਹੁੰਦਾ।
ਹੂੰ। ਹੂੰ।
ਮਤਲਬ ਕਿ ਤੂੰ ਇੱਥੇ ਸਟਰੀਟ ਡੋਗੀ, ਫੀਮੇਲ ਡੋਗੀ ਨਾਲ ਤੂੰ ਹੈਵਾਨੀਅਤ ਕਰਨ ਜਾ ਰਿਹਾ ਸੀ।
ਹੂੰ।
ਚਲੋ ਰੱਬ ਦਾ ਸ਼ੁਕਰ ਹੈ, ਫਰੂਟੂ ਦਾ ਸ਼ੁਕਰ ਹੈ ਕਿ ਇਹਦਾ ਸ਼ੁਕਰ ਹੈ, ਇਹਨੇ ਮੈਨੂੰ ਉਠਾ ਦਿੱਤਾ ਕਿ ਮੈਂ ਜਾ ਕੇ ਉਹਨੂੰ ਬਚਾ ਲਿਆ। ਜੇ ਉਹਦੇ ਨਾਲ ਕਰਦਾ, ਬੱਚੀ ਨੇ ਤਾਂ ਮਰ ਜਾਣਾ ਸੀ, ਮਰਨਾ ਹੀ ਸੀਗਾ।
ਬਿਲਕੁਲ।
Because ਜਿਹੜੇ ਸਟਰੀਟ ਡੋਗਸ ਹੁੰਦੇ ਨੇ ਨਾ, ਇਹਨਾਂ ਦੀ ਆਲਰੇਡੀ ਇਹਨਾਂ ਦੀ ਕੁਛ ਕੁਛ ਕੀਤਾ ਹੁੰਦਾ ਡਾਕਟਰਸ ਨੇ, ਮੈਨੂੰ ਇੰਨਾ ਨਹੀਂ ਪਤਾ, ਇਹਨਾਂ ਦੀ ਕੁਝ ਪਾਰਟਸ ਵਗੈਰਾ ਕੱਟੇ ਹੁੰਦੇ ਨੇ ਇਹਨਾਂ ਦੇ, ਠੀਕ ਹੈ, ਤਾਂ ਕਿ ਇਹਨਾਂ ਦੀ ਜਨਰੇਸ਼ਨ ਜ਼ਿਆਦਾ ਨਾ ਵਧੇ, ਠੀਕ ਹੈ।
ਹੂੰ ਹੂੰ ਹੂੰ
ਉਹ ਤੇ ਉਸ ਹਿਸਾਬ ਨਾਲ ਤੇ ਅਗਰ ਉਹ ਇਹਦੇ ਨਾਲ ਮਤਲਬ ਕਿ ਕੁਝ ਵੀ ਗਲਤ ਕਰਦਾ, ਇਹਨੇ ਤੇ ਮਰ ਜਾਣਾ ਸੀ ਉਸੇ ਟਾਈਮ, ਸਾਨੂੰ ਪਤਾ ਨਹੀਂ ਸੀ ਲੱਗਣਾ।
ਬਿਲਕੁਲ।
ਤੇ ਮੈਂ ਨਹੀਂ ਕਹਿੰਦੀ ਹਾਂ, ਹੈਵਾਨੀਅਤ ਇਸ ਟਾਈਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਆਪਾਂ ਨਹੀਂ।
ਫਿਰ ਕਿਤੇ ਆਪਾਂ ਗੱਲ ਕਰਦੇ ਹਾਂ ਵੀ ਹੈ ਨਾ ਸਾਡੀ ਕੁੜੀਆਂ ਬਾਰੇ, ਫਿਰ ਗੱਲ ਉਹੀ ਘੁੰਮ ਫਿਰ ਕੇ ਆ ਜਾਂਦੀ ਹੈ, ਕੁੜੀਆਂ ਨਾਲ ਵੀ ਗਲਤ ਹੋ ਰਿਹਾ ਇੱਥੇ। ਜੇ ਆਪਾਂ ਗੱਲ ਕਰੀਏ ਜਾਨਵਰਾਂ ਦੀ, ਉਹਨਾਂ ਨਾਲ ਵੀ ਗਲਤ ਹੋ ਰਿਹਾ। ਤੇ ਫਿਰ ਸਿਕਿਉਰ ਕੌਣ ਆ, ਫਿਰ ਇੱਥੇ ਸੇਫ ਕੌਣ ਆ ਦੇਸ਼ ਦੇ ਵਿੱਚ?
ਸੇਫ ਤੇ ਕੋਈ ਵੀ ਨਹੀਂ ਹੈ। ਤੁਸੀਂ ਇਹ ਵੀ ਸੋਚੋ, ਮੇਰੀ ਫੀਮੇਲ ਕੈਟ ਹੈ, ਠੀਕ ਹੈ, ਮੈਨੂੰ ਉਹਦੇ ਵਾਸਤੇ ਕਦੇ ਡਰ ਨਹੀਂ ਸੀ ਲੱਗਿਆ।
ਹੂੰ
ਮਾਹੌਲ ਦੁਨੀਆ 'ਚ ਐਵੇਂ ਦਾ ਬਣਿਆ ਪਿਆ, ਮੈਨੂੰ ਹੁਣ ਉਹਦੇ ਵਾਸਤੇ ਵੀ ਡਰ ਲੱਗਦਾ, ਕਿਉਂਕਿ ਚਲੋ ਠੀਕ ਹੈ, ਬੱਚਾ ਕੋਈ ਗਲਤ ਨਹੀਂ ਹੁੰਦਾ, ਪਰ ਕਿਹਦੇ ਮਨ 'ਚ ਕੀ ਚੱਲ ਰਿਹਾ ਇਹ ਨਹੀਂ ਮੈਨੂੰ ਪਤਾ।
ਹੂੰ
ਮੈਨੂੰ ਉਹਦੇ ਵਾਸਤੇ ਵੀ ਡਰ ਲੱਗਦਾ ਹੁਣ, ਜਦੋਂ ਦਾ ਫੀਮੇਲ ਡੋਗੀ ਨਾਲ ਹਾਦਸਾ ਹੋਇਆ ਹੋਇਆ, ਮੈਨੂੰ ਆਪਣੀ ਕੈਟ ਨੂੰ ਲੈ ਕੇ ਵੀ ਲੱਗਦਾ।
ਹੂੰ
ਮੇਰਾ ਫੋਕਸ ਸਿਰਫ ਫੀਮੇਲਸ, ਜਿਹੜੀ ਫੀਮੇਲਸ ਕੋਈ ਵੀ ਕੈਟ ਹੈ ਚਾਹੇ ਡੋਗ ਹੈ, ਮੇਰਾ ਉਹਨਾਂ ਵੱਲ ਹੁੰਦਾ ਕਿ ਮੈਂ ਇਹਨਾਂ ਦੀ ਕੇਅਰ ਕਰਾਂ ਕਿ ਇਹਨਾਂ ਨੂੰ ਨਾ ਕੋਈ ਹਾਦਸਾ ਹੋ ਜਾਵੇ, ਕਿਉਂਕਿ ਜਿਹੜੇ ਮੇਲ ਡੋਗਸ ਨੇ ਜਾਂ ਮੇਲ ਕੋਈ ਵੀ ਜਾਨਵਰ ਹੈ, ਉਹ ਤਾਂ ਚਲੋ ਆਪਣੇ ਆਪ ਨੂੰ ਬਚਾ ਲੈਂਦੇ ਆ।
ਹੂੰ
ਫੀਮੇਲਸ ਤੁਹਾਨੂੰ ਪਤਾ, ਭਾਵੇਂ ਲੇਡੀਜ਼ ਹੈ, ਭਾਵੇਂ ਇਨਸਾਨੀਅਤ ਹੈ, ਭਾਵੇਂ ਜਾਨਵਰਾਂ ਵਿੱਚ ਹੈ, ਤੁਹਾਨੂੰ ਪਤਾ ਮਾਸੂਮੀਅਤ ਤੇ ਹੁੰਦੀ ਹੁੰਦੀ ਹੈ। ਹਾਂਜੀ।
ਇੱਦਾਂ ਦਾ ਮੈਮ ਪਤਾ ਨਹੀਂ ਕਿੰਨੇ ਕੁ ਜਿਹੜੇ ਫੀਮੇਲਸ ਡੌਗਸ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਫਿਰ ਇੱਦਾਂ ਦਾ ਹੁੰਦਾ ਹੋਊਗਾ।
ਹਾਂਜੀ, ਨੈਚੁਰਲੀ ਹੈ। ਕਾਫੀ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਕਾਫੀ ਦੋਸਤਾਂ ਤੋਂ ਸੁਣਨ ਨੂੰ ਮਿਲਦਾ ਹੈ। ਡੋਗਸ ਹੋ ਗਈਆਂ, ਕੈਟ ਹੋ ਗਈਆਂ, ਕਈ ਵਾਰੀ ਤੇ ਜਾਨਵਰ ਮਰ ਵੀ ਜਾਂਦੇ ਆ।
ਬਿਲਕੁਲ
ਹੁਣ ਇਨਸਾਨਾਂ ਨੂੰ ਨਹੀਂ ਕੋਈ ਮਰੇ ਨੂੰ ਪੁੱਛਦਾ, ਜਾਨਵਰ ਨੂੰ ਕੌਣ ਪੁੱਛੂਗਾ?
ਬਿਲਕੁਲ।
ਕਾਫੀ ਜਾਨਵਰ, ਕਾਫੀ ਹਾਦਸੇ ਦੇਖੇ, ਇਹ 'ਚ ਕੋਈ ਝੂਠ ਨਹੀਂ ਹੈ।
ਹੂੰ
ਹੈਵਾਨੀਅਤ ਖਾਲੀ ਇਨਸਾਨਾਂ ਵਿੱਚ ਨਹੀਂ ਹੈ, ਜਾਨਵਰਾਂ 'ਚ ਵੀ ਹੈ।
ਬੀਇੰਗ ਅ ਲੇਡੀ, ਜਦੋਂ ਇੱਦਾਂ ਦਾ ਸਮਾਜ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ, ਸਭ ਤੋਂ ਪਹਿਲਾਂ ਮਾਈਂਡ ਦੇ ਵਿੱਚ ਕੀ ਥੋਟ ਆਉਂਦਾ ਹੈ?
ਸਭ ਤੋਂ ਪਹਿਲੇ ਤੇ ਇਹ ਆਉਂਦਾ ਹੈ ਕਿ ਜਲਦੀ ਕਲਯੁੱਗ ਖਤਮ ਹੋ ਜੇ, ਕਿਉਂਕਿ ਪਤਾ ਕੀ ਚੀਜ਼ ਹੈ, ਜਿਸ ਹਿਸਾਬ ਦਾ ਇਹ ਟਾਈਮ ਚੱਲ ਰਿਹਾ, ਵਕਤ ਚੱਲ ਰਿਹਾ ਨਾ ਇਸ ਟਾਈਮ ਦਾ, ਇਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਜਿਵੇਂ ਜਿਵੇਂ ਅੱਗੇ ਅੱਗੇ ਸਮਾਂ ਵਧੂਗਾ ਸਾਡਾ ਜੀਣਾ ਹੋਰ ਮੁਸ਼ਕਿਲ ਹੋਏਗਾ।
ਹੂੰ ਹੂੰ
ਮੈਂ ਆਪਣੇ ਆਪ ਨੂੰ ਲੈ ਕੇ ਨਹੀਂ ਕਹਿੰਦੀ, ਮੈਂ ਹਰ ਕਿਸੇ ਨੂੰ ਲੈ ਕੇ ਕਹਿੰਦੀ ਹਾਂ ਜਿਹਨੂੰ ਆਪਣਾ ਡਰ ਹੈਗਾ, ਜਿਹਨੂੰ ਆਪਣੀ ਇੱਜ਼ਤ ਦਾ ਡਰ ਹੈ ਜਾਂ ਫਿਰ ਸਮਾਜ ਵਿੱਚ ਬਿਖਰਨ ਦਾ ਡਰ ਹੈ, ਉਸ ਵਾਸਤੇ ਆਉਣ ਵਾਲਾ ਟਾਈਮ ਜਿਹੜਾ ਹੈ ਥੋੜ੍ਹਾ ਮੁਸ਼ਕਿਲ ਹੋਏਗਾ।
ਹੂੰ ਹੂੰ ਹੂੰ
ਡਰ ਤੇ ਰਹੂਗਾ ਇਨਸਾਨ ਵਿੱਚ ਵੀ ਅਤੇ ਮੇਰੇ ਵਾਸਤੇ ਜਾਨਵਰਾਂ ਦੇ ਲਈ ਵੀ ਹੋਏਗਾ।
ਇੱਦਾਂ ਦਾ ਮਤਲਬ ਕਿ ਹਰ ਕੋਈ ਪਹਿਲਾਂ ਤਾਂ ਕਹਿੰਦੇ ਵੀ ਆਪਣੀ ਕੁੜੀਆਂ ਨੂੰ ਨਾ ਬਾਹਰ ਕੱਢੋ, ਫਿਰ ਇਸ ਤਰੀਕੇ ਨਾਲ ਤਾਂ ਲੋਕ ਜਿਹੜੇ ਨੇ ਆਪਣੀ ਫੀਮੇਲ ਡੌਗ ਨੂੰ ਵੀ ਨਹੀਂ ਬਾਹਰ ਕੱਢਣਗੇ। ਜੇ ਸਟਰੀਟ ਡੌਗ ਜਿਹੜੇ ਨੇ, ਫਿਰ ਸਟ੍ਰੀਟ ਫੀਮੇਲ ਡੌਗ ਨੇ, ਫਿਰ ਉਹ ਵੀ ਮਤਲਬ ਕਿ ਮੈਂ ਕਹਿੰਦੀ ਹਾਂ ਵੀ ਰੋਡਾਂ 'ਤੇ ਰਹਿਣ ਜੋਗੀ ਰਹਿਣਗੀਆਂ ਹੀ ਨਹੀਂ।
ਦੇਖੋ, ਪਹਿਲੇ ਕਿਹਾ ਜਾਂਦਾ ਸੀ ਨਾ ਕਿ ਬੇਟੀ ਨੂੰ ਪੜ੍ਹਾਓ, ਠੀਕ ਹੈ, ਪੜ੍ਹਾ ਕੇ ਉਹਨੂੰ ਆਪਣੇ ਪੈਰਾਂ 'ਤੇ ਸਟੈਂਡ ਕਰੋ, ਬਾਹਰ ਭੇਜੋ ਉਹਨੂੰ, ਉਹਨੂੰ ਬਲਬੂਤੇ 'ਤੇ ਆਪਣੇ ਖੜ੍ਹੇ ਹੋਣ ਦਿਓ, ਹੈ ਨਾ।
ਹੂੰ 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 ਹੂੰ
ਹੌਲੀ ਹੌਲੀ ਸਮਾਂ ਬਦਲਿਆ, ਮਾਂ ਬਾਪ ਨੇ ਬੱਚਿਆਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ, ਸਾਨੂੰ ਬਾਹਰ ਕੱਢਿਆ, ਤੁਹਾਨੂੰ ਬਾਹਰ ਕੱਢਿਆ, ਆਪਾਂ ਆਪਣੇ ਪੈਰਾਂ 'ਤੇ ਖੜ੍ਹੇ ਹੋਏ, ਠੀਕ ਹੈ, ਬਾਹਰ ਸਮਾਜ 'ਚ ਨਿਕਲਣਾ ਸ਼ੁਰੂ ਕੀਤਾ।
ਹੂੰ
ਪਰ ਜੋ ਹੁਣ ਚੱਲ ਰਿਹਾ, ਹੁਣ ਚੱਲ ਰਿਹਾ, ਠੀਕ ਹੈ, ਜੋ ਸਮਾਜ ਵਿੱਚ ਇਸ ਟਾਈਮ ਚੱਲ ਰਿਹਾ, ਕੁੜੀਆਂ ਨੂੰ ਲੈ ਕੇ ਚੱਲ ਰਿਹਾ, ਇੱਥੋਂ ਤੱਕ ਕਿ ਜਾਨਵਰਾਂ ਨੂੰ ਲੈ ਕੇ ਵੀ। ਮੈਂ ਤੇ ਡੌਗਸ ਦਾ, ਮੇਰੇ ਸਾਹਮਣੇ ਮੇਰੀ ਡੋਗੀ ਫੀਮੇਲ ਦੇ ਨਾਲ ਗਲਤ ਹਰਕਤ ਹੋ ਰਹੀ ਸੀਗੀ, ਚਲੋ ਬਚ ਗਈ ਉਹ। ਜੋ ਇਹ ਸਮਾਜ 'ਚ ਹੋ ਰਿਹਾ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਬੱਚੀਆਂ ਜਿਹੜੀਆਂ ਪੇਟ ਵਿੱਚ ਕੋਈ ਮਤਲਬ ਕਿ ਰੱਖੇਗਾ। ਕਹਿੰਦੇ ਹੁੰਦੇ ਸੀ ਨਾ ਕਿ ਭਰੂਣ ਹੱਤਿਆ, ਮੈਨੂੰ ਲੱਗਦਾ ਹੁਣ ਸ਼ੁਰੂ ਹੋਏਗੀ ਔਰ ਸ਼ਰੇਆਮ ਸ਼ੁਰੂ ਹੋਏਗੀ। ਕਿਉਂ? ਕਿਉਂ ਜਦੋਂ ਪਹਿਲੇ ਹੁੰਦਾ ਸੀ ਨਾ ਭਰੂਣ ਹੱਤਿਆ ਤੇ ਸਜ਼ਾ ਦਾ ਡਰ ਹੁੰਦਾ ਸੀ ਕਿ ਕਿਉਂ ਬੱਚੀ ਨੂੰ ਮਾਰ ਰਹੇ ਹੋ, ਬੱਚੀ ਨੂੰ ਜੀਣ ਦਾ ਹੱਕ ਹੈਗਾ। ਹੁਣ ਜਦੋਂ ਕੋਈ ਭਰੂਣ ਹੱਤਿਆ ਕਰੂਗਾ ਤੇ ਪੁੱਛਣ ਤੇ ਜਵਾਬ ਪਤਾ ਕੀ ਮਿਲੂਗਾ? ਕੀ ਕਰਨਾ ਆਪਾਂ ਪੈਦਾ ਕਰਕੇ ਕੁੜੀ ਨੂੰ? ਰੇਪ ਕਰਨ ਵਾਸਤੇ ਪੈਦਾ ਕਰਨੀ ਆਪਾਂ? ਸਮਾਜ ਵਿੱਚ ਆਪਾਂ ਮਤਲਬ ਕਿ ਸ਼ਰਮਿੰਦਗੀ ਵਾਸਤੇ ਪੈਦਾ ਕਰਨੀ ਅਸੀਂ? ਪੜ੍ਹਾ ਕੇ ਕੀ ਕਰਨਾ? ਜੇ ਆਪਾਂ ਅਨਪੜ੍ਹ ਰੱਖਦੇ, ਕਿਸੇ ਘਰੇ ਵਿਆਹ ਦਿੰਦੇ, ਉਹ ਵੀ ਤੁਹਾਨੂੰ ਗਵਾਰਾ ਨਹੀਂ ਸੀਗਾ, ਹੈ ਨਾ? ਹੁਣ ਪੜ੍ਹਾ ਲਿਖਾ ਕੇ ਡਾਕਟਰ ਬਣਾਤੀ, ਟੀਚਰ ਬਣਾਤੀ, ਪਾਇਲਟ ਬਣਾਤੀ, ਫਿਰ ਵੀ ਕੀ ਫਾਇਦਾ ਹੋਇਆ? ਕੀ ਖੱਟਿਆ? ਕੁਛ ਨਹੀਂ ਖੱਟਿਆ। ਮਰਨਾ ਤੇ ਫਿਰ ਵੀ ਇਹਨੇ ਐਵੇਂ ਹੀ ਹੈ, ਤੇ ਇਸ ਤੋਂ ਚੰਗਾ ਤੇ ਭਰੂਣ ਹੱਤਿਆ ਕਰੋ। ਮੈਨੂੰ ਲੱਗਦਾ ਸ਼ਾਇਦ ਹੁਣ ਇਹੀ ਸ਼ੁਰੂ ਹੋਣਾ।
ਸੋ ਗੱਲਾਂ ਭਾਵੇਂ ਕੌੜੀਆਂ ਨੇ, ਪਰ ਗੱਲਾਂ ਬਿਲਕੁਲ ਸੱਚੀਆਂ ਨੇ। ਇਸ ਹੈਵਾਨੀਅਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਇੱਦਾਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।